ਸਾਨੂੰ ਜੋ ਚੰਡੀਗੜ੍ਹੋਂ ਪ੍ਰੋਗਰਾਮ ਰਾਜਾ ਵੜਿੰਗ ਜੀ ਦਾ ਆਇਆ ਸੀ, ਜੋ ਕਿਸਾਨਾਂ ਨੇ, ਸਾਡੇ ਕਿਸਾਨ ਸਾਡੇ ਅੰਨਦਾਤਾ ਵਾ, ਵੇਖੋ ਅੰਨਦਾਤਾ ਨਾਲ ਵੇਖੋ ਕੀ ਕਰ ਰਹੇ ਨੇ। ਇਹਨਾਂ ਨੇ ਚਾਈਨਾ ਬਾਰਡਰ ਦਾ ਬਣਾਤਾ, ਚਾਈਨਾ ਤੋਂ ਹਿੰਦੁਸਤਾਨ ਦਾ ਬਾਰਡਰ ਬਣਾਤਾ ਵਾ। ਇਹ ਬਹੁਤ ਗਲਤ ਗੱਲ ਹੈਗੀ ਹੈ। ਕਿਸਾਨ ਕੋਈ ਉਗਰਵਾਦੀ ਥੋੜਾ ਹੈਗੇ ਨੇ। ਇਹ ਰਾਤ ਨੂੰ ਵੀ ਬੰਬ ਮਾਰਦੇ ਉਹਨਾਂ ਤੇ ਸਵੇਰੇ ਵੀ ਮਾਰਦੇ ਨੇ। 300 ਕਿਸਾਨ ਵੇਖੋ ਜ਼ਖਮੀ ਹੋ ਗਿਆ ਵਾ। ਇਹ ਬਹੁਤ ਗਲਤ ਗੱਲ ਆ। ਰਾਹੁਲ ਗਾਂਧੀ ਜੀ ਨੇ ਕਿਹਾ ਵਾ MSP ਮੈਂ ਦਾਂਗਾ, ਜਦੋਂ 2024 ਸਰਕਾਰ ਹੋਏਗੀ ਕਿਸਾਨਾਂ ਨੂੰ MSP ਵੀ ਮਿਲੇਗੀ ਤੇ ਸ਼੍ਰੀ ਵਾਸਤਵਾ ਦੀ ਜਿਹੜੀ ਰਿਪੋਰਟ ਆ ਉਹ ਵੀ ਨਾਲ ਮਿਲੇਗੀ ਸਾਰੀ ਇਹਨਾਂ ਨੂੰ। ਤੇ ਤਗੜੇ ਹੋ ਕੇ ਵੇਖੋ ਜੋ ਹੋ ਰਿਹਾ ਗਲਤ ਬਹੁਤ ਹੋ ਰਿਹਾ ਵਾ, ਇਹ ਗਲਤ ਕੰਮ ਆ। ਅਸੀਂ ਜੋ ਵੀ ਰਾਜਾ ਵੜਿੰਗ ਜੀ ਦਾ ਅੱਗੇ ਪ੍ਰੋਗਰਾਮ ਆਏਗਾ, ਅਸੀਂ ਗਾਂਹ ਉਸ ਤਰ੍ਹਾਂ ਦਾ ਪ੍ਰੋਗਰਾਮ ਕਰਾਂਗੇ।
ਅੱਜ ਤੁਸੀਂ BJP ਦਫਤਰ ਦਾ ਘਿਰਾਓ, ਅੱਜ ਤੁਸੀਂ BJP ਦਫਤਰ ਦਾ ਘਿਰਾਓ ਕਰਨ ਪਹੁੰਚੇ ਸੀ, ਪ੍ਰਸ਼ਾਸਨ ਨੇ ਤੁਹਾਨੂੰ ਅੱਗੇ ਜਾਣ ਦੀ ਅਨੁਮਤੀ ਨਹੀਂ ਦਿੱਤੀ।
ਕੋਈ ਪ੍ਰਸ਼ਾਸਨ ਨੇ ਸਾਨੂੰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਆਵਾਂਗੇ, ਫਿਰ ਤਗੜੇ ਹੋ ਕੇ ਜਲਦ ਜ਼ੋਰ ਲਾਵਾਂਗੇ। ਪ੍ਰਸ਼ਾਸਨ ਕਹਿੰਦਾ ਅਸੀਂ ਨਹੀਂ ਜਾਣ ਦੇਣਾ, ਕੋਈ ਗੱਲ ਨਹੀਂ, ਅਸੀਂ ਕਾਨੂੰਨ ਨੂੰ ਵੀ ਨਹੀਂ ਹੱਥ 'ਚ ਲੈਣਾ ਚਾਹੁੰਦੇ। ਅਸੀਂ ਜੋ ਵੀ ਹੋਏਗਾ ਤਗੜੇ ਹੋ ਕੇ ਫਿਰ ਅੱਗੇ ਕਰਾਂਗੇ।
ਪਰ ਕਿਸ ਤਰ੍ਹਾਂ ਵੇਖਦੇ ਹੋ ਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਲੰਬਾ ਸੰਘਰਸ਼ ਹੰਢਾਇਆ ਗਿਆ, ਪਹਿਲਾਂ ਵੀ ਉਹਨਾਂ ਨੇ ਕਈ ਜਾਨਾਂ ਗਵਾਈਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਪਰ ਹੁਣ ਵੀ ਉਹਨਾਂ ਨੂੰ ਫੇਰ ਉਹੀ ਦੌਰ 2 ਸਾਲ ਪਹਿਲਾਂ ਜੋ ਹਾਲਾਤ ਸੀ ਉਹ ਫੇਰ ਦੁਬਾਰਾ ਆ ਰਹੇ ਨੇ।
Indian National Congress.
ਅਸੀਂ ਅੱਜ ਵੀ Congress ਸਾਰੀ ਕਿਸਾਨਾਂ ਦੇ ਨਾਲ ਆ, ਸਾਰੀ ਕਿਸਾਨ ਜਨ ਅਸੀਂ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ Congress ਸਾਰੀ। ਕਿਥੇ ਕਿਥੇ ਵੀ ਕਿਸਾਨਾਂ ਨੂੰ ਲੋੜ ਪਏਗੀ, ਹੈਲਪਲਾਈਨ ਨੰਬਰ ਉੱਥੇ ਜਾਰੀ ਕਰ ਦਿੱਤਾ ਗਿਆ ਵਾ। ਜਦੋਂ ਕਿਸੇ ਕਿਸਾਨ ਭੈਣ ਭਰਾ ਨੂੰ ਜ਼ੋਰ ਪਏਗੀ, ਸਾਰੀ Congress ਉੱਥੇ ਪਹੁੰਚੇਗੀ।
ਬਾਪੂ ਜੀ, ਇੰਨੀ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਨੇ, ਰੋਸ ਕਰ ਰਹੇ ਨੇ, ਪਹਿਲਾਂ ਵੀ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋਏ, ਅੱਜ ਫਿਰ ਉਹੀ ਮਾਹੌਲ ਤਾਂ ਉਹਨਾਂ ਨੇ ਬਣਾ ਦਿੱਤਾ, ਪਰ ਕੀ ਲੱਗਦਾ ਕਿ ਆਮ ਬੰਦੇ ਦੀ ਗੱਲ ਕਿੱਦਾਂ ਸੁਣੀ ਜਾਏਗੀ ਜੇ ਇਹਨੇ ਕਿਸਾਨਾਂ ਦੀ ਨਹੀਂ ਸੁਣੀ ਜਾ ਰਹੀ?
ਵੇਖੋ ਜੀ, ਆ ਮੋਦੀ ਸਰਕਾਰ ਦਾ ਤਾਨਾਸ਼ਾਹੀ ਰਾਜ ਆ। ਇਹ ਤਾਨਾਸ਼ਾਹੀ ਰਾਜ ਇਸ ਤਰ੍ਹਾਂ ਨਹੀਂ ਚੱਲਣਾ। 2024 ਚ ਲੋਕਾਂ ਨੇ ਪਲਟਾ ਦੇਣਾ ਇਹਨਾਂ ਨੂੰ। ਇਹਨਾਂ ਨੂੰ ਹੁਣ ਪਤਾ ਲੱਗ ਜਾਏਗਾ ਵੀ ਕੀ ਇਹਨਾਂ ਦਾ ਹਾਲ ਹੋਏਗਾ, ਤੁਸੀਂ ਵੇਖ ਹੀ ਲੈਣਾ।
ਅਸ਼ਵਨੀ ਜੀ, ਅਨਮੋਲ ਗਗਨ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲੇ ਕਿਹਾ ਸੀ 5 ਮਿੰਟਾਂ 'ਚ MSP ਦੇ ਦਾਂਗੇ, 24 ਘੰਟਿਆਂ 'ਚ MSP ਦੇ ਦਾਂਗੇ।
ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਹੈਗਾ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਨਹੀਂ, ਹੁਣ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਆ ਨਾ।
ਰਾਹੁਲ ਗਾਂਧੀ ਜੀ ਦੇਣਗੇ, ਜੇ ਉਹ ਕਹਿੰਦੇ ਆ ਤਾਂ ਦੇਣਗੇ। ਰਾਹੁਲ ਗਾਂਧੀ ਜੀ ਬਿਲਕੁਲ MSP ਦੇਣਗੇ। ਜੇ ਵਾਅਦਾ ਕੀਤਾ ਤਾਂ 2024 ਸਾਡੀ ਸਰਕਾਰ ਹੋਏਗੀ, Congress ਸਰਕਾਰ MSP ਦੇਗੀ। ਇਸ ਗੱਲ ਦੀ ਅਸੀਂ ਵੀ ਕਹਿੰਦੇ ਹਾਂ।
ਜੀ, Congress ਖੁੱਲ ਕੇ ਸਮਰਥਨ ਕਰ ਰਹੀ ਕਿਸਾਨਾਂ ਦਾ।
ਖੁੱਲ੍ਹ ਕੇ ਕਿਸਾਨ ਦਾ ਸਮਰਥਨ ਕਰ ਰਹੀ ਹੈ, ਖੁੱਲ੍ਹ ਕੇ।
ਠੀਕ ਹੈ।
ਜੀ ਡਾਕਟਰ ਸਾਹਿਬ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਪੂਰਾ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਨਿਰਦੇਸ਼ਾਂ ਤੇ ਕਿਸਾਨਾਂ ਦੇ ਹੱਕ ਵਿੱਚ।
ਬਈ ਅਸੀਂ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਆਲ ਇੰਡੀਆ Congress ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤਰ ਕੇ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹੋਵਾਂਗੇ। ਅਸੀਂ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹਾਂ ਔਰ ਭਾਰਤੀ ਜਨਤਾ ਪਾਰਟੀ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਛਿੜਕ ਰਹੀ। ਔਰ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੋਂ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਸੁਨੀਲ ਜਾਖੜ ਤੋਂ ਕਿ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਤੁਹਾਡੀ ਕਿਉਂ ਨਹੀਂ ਨਿਕਲ ਰਹੀ? ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਕਿਉਂ ਨਹੀਂ ਬੋਲਦੇ? ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਹਾਂ। ਅਸੀਂ ਜਵਾਬ ਮੰਗਣੇ ਆ ਇਹਨਾਂ ਕੋਲੋਂ ਕਿ ਇਸ ਗੱਲ ਵਾਸਤੇ ਜਵਾਬ ਦੇਵੇ ਭਾਰਤੀ ਜਨਤਾ ਪਾਰਟੀ ਕਿ ਕਿਸਾਨਾਂ ਦੇ ਨਾਲ ਅਜਿਹਾ ਮਾੜਾ ਸਲੂਕ ਕਿਉਂ? ਕਿਸਾਨਾਂ ਦੇ ਦਰਮਿਆਨ ਤੁਸੀਂ ਇੱਕ ਬਾਰਡਰ ਬਣਾ ਦਿੱਤਾ। ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੋਂ ਬਾਅਦ ਪਹਿਲੀ ਦਫਾ ਇੱਕ ਬਾਰਡਰ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਹਰਕਤਾਂ ਹੋ ਰਹੀਆਂ, Congress ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ। Congress ਪਾਰਟੀ ਕਿਸਾਨਾਂ ਦੇ ਸੰਘਰਸ਼ ਦੇ ਨਾਲ 100% ਖੜੀ ਰਹੇਗੀ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਜਿਸ ਤਰ੍ਹਾਂ ਕਿ ਪਹਿਲਾਂ ਵੀ ਕਿਸਾਨਾਂ ਨੇ ਇੱਕ ਲੰਬਾ ਸੰਘਰਸ਼ ਹੰਢਾਇਆ ਹੈ, ਹੁਣ ਵੀ ਉਹ ਸੜਕਾਂ ਤੇ ਪੈਣ ਲਈ ਮਜਬੂਰ ਹੋਏ ਨੇ, ਰੇਲ ਜਾਮ ਕਰ ਰਹੇ ਨੇ। ਅੱਜ ਵੀ ਉਹਨਾਂ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਕਿ ਦੇਸ਼ ਦਾ ਅੰਨਦਾਤਾ ਜੇ ਸੜਕਾਂ ਤੇ ਰੁਲੇਗਾ ਤੇ ਆਮ ਆਦਮੀ ਦੀ ਕਿੱਥੇ ਸੁਣੀ ਜਾਏਗੀ?
ਵੀ ਮੈਂ ਉਹੀ ਗੱਲ ਕਹਿ ਰਿਹਾ ਕਿ ਕਿਸਾਨ ਜਿਸ ਤਰੀਕੇ ਦੇ ਨਾਲ ਅੱਜ ਸੜਕਾਂ ਦੇ ਉੱਪਰ ਉਤਰੇ ਹੋਏ ਆ, ਕਿਸਾਨਾਂ ਦੀ ਤਕਲੀਫ ਦੇ ਨਾਲ ਪੂਰਾ ਦੇਸ਼ ਹੈ, ਸਾਰਾ ਦੇਸ਼ ਦਾ ਵਪਾਰੀ, ਸਾਰੇ EMPLOYEE, ਸਾਰੇ ਸਾਡੇ ਇੱਕ ਇੱਕ ਬੱਚਾ ਬੱਚਾ ਦੇਸ਼ ਦਾ ਕਿਸਾਨਾਂ ਦੇ ਨਾਲ ਆ। ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਔਰ ਸਾਰੇ ਦੇਸ਼ ਦੀ Congress ਸੜਕਾਂ ਤੇ ਉਤਰ ਰਹੀ ਹੈ। ਅਸੀਂ ਕਿਸਾਨਾਂ ਦੇ ਖਿਲਾਫ ਕੋਈ ਵੀ ਅਜਿਹੀ ਸਾਜ਼ਿਸ਼ ਇਹ ਜਿਹੜੀ ਚਾਹੇ punjab ਦੀ ਸਰਕਾਰ ਹੈ, ਚਾਹੇ ਕੇਂਦਰ ਦੀ ਸਰਕਾਰ ਇਹ ਕਰੇਗੀ, ਅਸੀਂ ਡਟ ਕੇ ਕਿਸਾਨਾਂ ਨਾਲ ਖੜੇ ਹੋਵਾਂਗੇ, ਅਸੀਂ ਡਟ ਕੇ ਵਿਰੋਧੀਆਂ ਦਾ ਮੁਕਾਬਲਾ ਕਰਾਂਗੇ।
Thank you.